ਕੀ ਵੇਖਣੇ ਆ, ਮਾੜਾ ਹੀ ਹੈਗਾ ਇਹ, ਚੰਗਾ ਥੋੜਾ ਹੈ। ਜਿਹੜੇ ਬਾਰਡਰ ਤੇ ਬੈਠੇ ਆ, ਸਮਾਨ ਚੁੱਕ ਕੇ ਕਦੇ ਕਿੱਧਰ ਲੈ ਜਾਂਦੇ ਆ, ਕਦੇ ਪਾਣੀ ਦਾ ਰੋਲਾ, ਕਦੇ ਜੰਗ ਦਾ ਰੋਲਾ, ਸਾਨੂੰ ਤਾਂ ਬਹੁਤ ਮੁਸੀਬਤਾਂ ਨੇ।
ਤੇ ਹੁਣ ਕਹਿ
ਅਸੀਂ ਤਾਂ ਕਹਿੰਦੇ ਪੰਜ ਪੰਜ ਮਰਲੇ ਸਾਨੂੰ ਥਾਂ ਹੀ ਦਿੱਤੀ ਜਾਵੇ, ਪਿਛਾਂ ਸਰਕਾਰ ਦੇ ਦੇਵੇ।
ਅਸੀਂ ਆਹ ਕਮਰਾ ਬਣਾ ਕੇ ਉੱਥੇ ਬਹਿ ਜਾਈਏ, ਸਮਾਨ ਸਮੂਨ ਉੱਥੇ ਪਿਆ ਰਹੇ।
ਤੇ ਹੁਣ ਸਰਕਾਰ ਕਹਿੰਦੀ ਵੀ jangbandi ਹੋ ਗਈ।
ਆ ਹੁਣ ਬੰਦ ਕਰ ਲੈਣ ਜਿਸਲੇ ਸਮਾਨ ਸਮੂਨ ਚੱਕ ਲੈ ਗਏ ਨੇ ਤੇ ਹੁਣ ਘਰੇ ਆ ਗਏ ਤਾਂ ਹੁਣ ਹੋ ਗਿਆ ਬੰਦ।
ਹੈਲੋ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਹਾਂਜੀ,
ਸਰਕਾਰ ਕੋਲੋਂ ਹੋਰ ਕੀ ਮੰਗ ਕਰਦੇ ਹੋ?
ਸਰਕਾਰ ਕੋਲ ਕੀ ਮੰਗ ਕਰਨੀ ਆਈ ਆ ਵੀ
ਕਿ ਸਰ ਥਾਂ ਪਿੱਛੇ ਦਿੱਤੀ ਜਾਵੇ ਵੀ ਪੰਜ ਪੰਜ ਸੱਤ ਸੱਤ ਮਰਲੇ ਇੱਕ ਪਰਿਵਾਰ ਨੂੰ।
ਥਾਂ ਪਿਛਾਂ ਦਿੱਤੀ ਜਾਵੇ ਪੰਜ ਪੰਜ ਮਰਲੇ। ਹਾਂ, ਪੰਜ ਪੰਜ ਮਰਲੇ ਦੇ ਦੇਣ, ਇੰਨੀ ਬਹੁਤ ਹੈ। ਜਦੋਂ ਰੋਲਾ ਗੋਲਾ ਪੈਂਦਾ, ਚਲੋ ਉੱਥੇ ਜਾ ਬਵਾਂਗੇ ਹੈਂ।
ਕਿਰਪਾਲ ਟਾਹਣੀ ਤੋਂ।
ਕਿ ਕਦੋਂ ਲੈ ਗਏ ਸੀ?
ਕੱਲ ਲੈ ਗਏ ਸੀਗੇ।
ਹੁਣ ਵਾਪਸ ਆ ਰਹੇ ਹੋ?
ਹਾਂਜੀ।
ਕੀ ਕਾਰਨ?
ਕਾਰਨ ਇਹ ਸਮਝੌਤਾ ਹੋ ਰਿਹਾ ਹੈ ਤੇ ਹੁਣ ਬਹੁਤ ਘੱਟ ਚਾਂਸ ਹੈਗੇ ਆ। ਇਸ ਲਈ ਰਿਹਾਇਸ਼ ਵਾਸਤੇ ਲਿਆਇਆ, ਬਾਕੀ ਸਮਾਨ ਉੱਥੇ ਪਿਆ ਜੀ।
ਪਹਿਲਾਂ ਡਾ- ਪਹਿਲਾਂ ਕਿਉਂ ਲੈ ਗਏ ਸੀ?
ਪਹਿਲਾਂ ਡਰ ਸੀਗਾ, ਸਾਰੇ ਲੋਕਾਂ ਨੇ ਕੱਢਿਆ ਸੀਗਾ ਪਹਿਲਾਂ, ਬਾਅਦ ਵਿੱਚ ਅਸੀਂ ਕੱਢਿਆ ਸੀਗਾ।
ਆ ਜੰਗ ਦੀ ਸਥਿਤੀ ਬਣ ਗਈ ਸੀ ਜੀ, ਇਸ ਕਾਰਨ ਅਸੀਂ ਪਿੱਛੇ ਚਲੇ ਗਏ ਸੀ ਸਮਾਨ ਲੈ ਕੇ, ਬੱਚੇ ਵੀ ਪਿੱਛੇ ਛੋੜ ਆਏ। ਦੂਜੇ ਪਸ਼ੂ ਪਸ਼ੂ ਅਸੀਂ ਇੱਥੇ ਸੀ, ਅਸੀਂ ਆਪ ਇੱਥੇ ਰਾਤ ਨੂੰ ਡਰੋਨ ਚ ਆਉਂਦੇ ਸੀ, ਦੇਖਦੇ ਸੀ, ਅਸੀਂ ਆਪ ਇੱਥੋਂ ਲੰਘਦੇ ਸੀਗੇ। ਪਾਕਿਸਤਾਨ ਦੀ ਬਹੁਤ ਸ਼ਰਾਰਤ ਕਰਦੇ ਸੀ ਰਾਤ ਨੂੰ। ਅਤੇ ਅਸੀਂ ਇੱਥੇ ਰਹਿਣ ਵਾਲੇ ਹਾਂ। ਸਾਨੂੰ ਇਸ ਤਰ੍ਹਾਂ ਹੈ ਵੀ ਕੋਈ ਚਾਰ ਚੁਫੇਰੂ ਤਾਰਾਂ ਨੇ, ਵੀ ਇੱਕ ਗੇਟ ਹੈ, ਇੱਕ ਨਦੀ ਹੈ, ਉਹਦੇ ਉੱਤੇ ਪੁਲ ਪਾਇਆ ਹੋਇਆ ਹੈ। ਉੱਥੋਂ ਹੀ ਅਸੀਂ ਇੱਕੇ ਰਸਤੇ ਤੋਂ ਲੰਘਦੇ ਟੱਪਦੇ ਹਾਂ। ਸਾਨੂੰ ਬੜੀ ਮੁਸ਼ਕਲ ਹੈਗੀ ਹੈ ਵੀ ਉੱਥੇ ਚੈਕਿੰਗ ਵੀ ਹੁੰਦੀ ਹੈ, ਚਾਰ ਚੁਫੇਰੇ ਵੀ ਤਾਰ ਲੱਗੀ ਹੋਈ ਹੈ। ਸਾਨੂੰ ਬਹੁਤ ਦਿੱਕਤ ਆਉਂਦੀ, ਗੇਟ ਦੀ ਬਹੁਤ ਦਿੱਕਤ ਹੈ।
ਸਾਨੂੰ ਗੇਟ ਦੀ ਬੜੀ ਦਿੱਕਤ ਹੈ।
ਹੁਣ ਵਾਪਸ ਆ ਗਏ ਹੋ, ਜ਼ਿੰਦਗੀ ਦੁਬਾਰਾ ਚਲੇ ਗਏ ਸੀ, ਹੁਣ ਮਾਹੌਲ ਠੀਕ ਹੈ?
ਹਾਂ, ਹੁਣ ਮਾਹੌਲ ਠੀਕ ਹੈ। ਅੱਜ ਮੀਟਿੰਗ ਹੈਗੀ ਹੈ, ਦੇਖੋ ਜੀ ਕੀ ਬਣਦਾ ਅਜੇ ਤੱਕ। ਮਾਹੌਲ ਤਾਂ ਠੀਕ ਹੈ, ਵੈਸੇ ਜੰਗ ਤਾਂ ਬਹੁਤ ਮਾੜੀ ਹੁੰਦੀ ਹੈ ਲੱਗਣ ਵਾਸਤੇ ਵੀ ਦੁਨੀਆ ਨੂੰ, ਵੀ ਐਵੇਂ ਜਨਤਾ ਮਰੇਗੀ, ਫੌਜ ਮਰੇਗੀ, ਬਹੁਤ ਵੀ ਮੁਸ਼ਕਲ ਹੋ ਜਾਏਗੀ, ਤਬਾਹੀ ਫਿਰ ਜਾਣੀ ਪੰਜਾਬ ਦੀ ਵੀ। ਜ਼ਿਆਦਾ ਤਾਂ ਪੰਜਾਬ ਦੀ ਫਿਰਨੀ ਹੈ, ਕਿਉਂ ਪੰਜਾਬ ਨੇੜੇ ਹੈ ਬਾਰਡਰ ਦੇ, ਪੰਜਾਬ ਨੂੰ ਬਹੁਤ ਦਿੱ ਖਰਾਬ ਖਰਾਬ ਹੋਣਗੇ ਲੋਕ।
ਸਰ, ਹਾਲਾਤ ਖਰਾਬ ਤਾਂ ਸੀਗੇ ਹੀ, ਆਪਾਂ ਸਾਰਿਆਂ ਨੂੰ ਪਤਾ ਹੈ, ਪਰ ਕੱਲ ਜਿਵੇਂ ceasefire ਦੀ ਗੱਲ ਆਈ ਮੀਡੀਆ ਦੇ ਵਿੱਚ, ਤਾਂ ਜਿੰਨੀ ਤੇਜ਼ੀ ਨਾਲ ਨੈਗੇਟਿਵ ਖਬਰਾਂ ਫੈਲਦੀਆਂ ਨੇ, ਉਨੀ ਨਾਲੇ ਚੰਗੀ ਖਬਰ ਵੀ ਫੈਲੀ ਤੇ ਲੋਕਾਂ ਨੂੰ ਇੱਕ ਹੌਸਲਾ ਹੋ ਗਿਆ। ਤੁਸੀਂ ਦੇਖਿਆ ਹੋਣਾ, ਸਾਡੇ ਪਿੰਡ ਆਏ ਹੋ ਤੇ ਹੁਣ ਵਾਪਸੀ ਸ਼ੁਰੂ ਹੋ ਗਈ ਹੈ ਜੀ, ਕਿਉਂਕਿ ਲ- ਪਸ਼ੂ ਡੰਗਰ ਲੋਕਾਂ ਨੂੰ ਜਾਂ ਆਪ ਇੰਨੀ ਦੇਰ ਬਾਹਰ ਰਹਿਣਾ ਬਹੁਤ ਔਖਾ ਹੈ। ਤਾਂ ਬਹੁਤ ਸਾਰੇ ਲੋਕ ਪਹਿਲਾਂ ਡਟੇ ਹੋਏ ਸੀਗੇ ਜੀ, ਅੱਧਾ ਕੁ ਪਿੰਡ ਖਾਲੀ ਸੀ, ਪੰਜਾਹ ਪਰਸੈਂਟ ਲੋਕ ਪਿੰਡ 'ਚ ਸੀ। ਜਿਹੜਾ ਦੋ ਦਿਨ ਪਹਿਲਾਂ ਫਾਜ਼ਿਲਕਾ ਤੇ ਇੱਕ ਖਬਰ ਆਈ ਵੀ ਅਟੈਕ ਹੋਇਆ ਡਰੋਨ ਦਾ, ਉਹਦੇ ਨਾਲ ਬਾਰਡਰ ਏਰੀਆ ਤੇ ਬਹੁਤ ਬੁਰਾ ਪ੍ਰਭਾਵ ਪਿਆ। ਤਾਂ ਜਿਹੜੇ ਲੋਕ ਕੋਈ ਡਟੇ ਹੋਏ ਸੀ, ਉਹ ਵੀ ਕੱਲ ਮੂਵ ਹੋਏ ਤੇ ਅੱਜ ਚੰਗੀ ਖਬਰ ਜਿਹੜੀ ਕੱਲ ਸ਼ਾਮ ਨੂੰ ਆਈ ਏ, ਤਾਂ ਉਸ ਤੋਂ ਬਾਅਦ ਵਾਪਸੀ ਸ਼ੁਰੂ ਹੋ ਗਈ ਹੈ ਜੀ। ਤੇ ਅਸੀਂ ਵੀ ਇੱਥੇ ਹੀ ਬੈਠੇ ਹਾਂ ਪਿੰਡ 'ਚ ਹੀ ਤੇ ਆਪਣੇ ਕੰਮ ਧੰਦੇ ਨਾਲ ਨਾਲ ਕਰ ਰਹੇ ਹਾਂ ਜੀ, ਖੇਤੀ ਕਰ ਰਹੇ ਹਾਂ ਨਾਲ।
ਨਾਲੇ ਤੁਸੀਂ ਕਹਿ ਰਹੇ ਹੋ ਵੀ ਲੋਕ ਨਿਕਲਣ ਲੱਗ ਪਏ ਸੀ ਕੱਲ੍ਹ ਤੋਂ ਬਾਅਦ, ਪਰ ਸ਼ਾਮ ਤੋਂ ਵਾਪਸ ਆਉਣ ਲੱਗ ਪਏ, ਪਰ ਤੁਸੀਂ ਕਿਹਾ ਖੇਤਾਂ 'ਚ ਹੀ ਬੈਠੇ ਆ, ਖੇਤ 'ਚ ਹੀ ਕੰਮ ਕਰ ਰਹੇ ਹੋ, ਤੁਹਾਨੂੰ ਕੋਈ ਡਰ ਬਾਤ ਨਹੀਂ?
ਜੀ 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 ਸਰ। ਨਹੀਂ ਨਹੀਂ ਸਰ, ਡਰ ਕੋਈ ਨਹੀਂ ਗਾ ਜੀ। ਦੇਖੋ, ਹੁਣ ਘਰ ਬਾਰ ਛੱਡੇ ਵੀ ਨਹੀਂ ਜਾਂਦੇ, ਖੇਤੀ ਚੌਵੀ ਘੰਟਿਆਂ ਦਾ ਕੰਮ ਹੈ ਜੀ, ਛੱਡ ਨਹੀਂ ਸਕਦੇ ਗੇ। ਅੱਗੇ ਪਨੀਰੀਆਂ ਦੀ ਤਿਆਰੀ, ਖੇਤ ਵਾਹ ਰਹੇ ਹਾਂ ਤੇ ਹੁਣ ਛੱਡ ਕੇ ਤੁਹਾਨੂੰ ਪਤਾ ਹੀ ਹੈ ਸਰਨਾ ਨਹੀਂ ਆਪਣਾ ਖੇਤੀ ਛੱਡਿਆ ਬਗੈਰ।
ਤੇ ਤੁਹਾਡੇ ਬਿਲਕੁਲ ਖੇਤਾਂ ਦਾ ਨਾਮ ਮੋਰਚੇ ਹੀ ਬਣੇ ਹੋਏ ਨੇ, ਆਰਮੀ ਵੀ ਬੈਠੀ ਹੈ, ਉਹਨੂੰ ਕਿਵੇਂ ਵੇਖਦੇ?
ਜੀ ਜੀ ਸਰ, ਆਰਮੀ ਆਪਦੀ ਡਿਊਟੀ ਕਰ ਰਹੀ ਜੇ, ਆਰਮੀ ਤਾਂ ਆਪਣੀ ਸੇਫਟੀ ਲਈ ਬੈਠੀ ਏ। ਸਿਆਣੇ ਕਹਿੰਦੇ ਵੀ ਜੇ ਫੌਜਾਂ ਸਰਹੱਦਾਂ ਤੇ ਜਾਗਦੀਆਂ ਤੇ ਆਪਾਂ ਘਰਾਂ ਦੇ ਵਿੱਚ ਸੌਂਦੇ ਹਨਾ, ਤੇ ਆਰਮੀ ਸਾਡੀ ਰੱਖਿਆ ਦੇ ਲਈ ਬੈਠੀ ਹੈ ਜੀ। ਆਰਮੀ ਬੈਠਣ ਦਾ ਆਪਾਂ ਨੂੰ ਕੋਈ ਡਰ ਨਹੀਂ ਜੀ, ਆਰਮੀ ਆਪਣੀ ਸੁਰੱਖਿਆ ਲਈ ਬੈਠੀ ਹੈ।
ਲੋਕ ਆਰਮੀ ਨੂੰ ਕੋਈ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ ਤਾਂ ਜਿਹੜੇ ਤੁਹਾਡੇ ਪਿੰਡਾਂ ਦੇ ਲੋਕ ਨੇ, ਸਰਹੱਦੀ ਪਿੰਡਾਂ ਦੇ ਲੋਕ ਨੇ, ਉਹ ਕਿਸ ਤਰ੍ਹਾਂ ਸਹਿਯੋਗ ਕਰਨ?
ਸਰ, ਤੁਸੀਂ ਪਹਿਲਾਂ ਬਜ਼ੁਰਗਾਂ ਨਾਲ ਗੱਲ ਕੀਤੀ ਹੋਣੀ, ਚਾਹੇ ਪੈਂਹਠ ਦਾ ਯੋਧੇ ਜਾਂ ਇਕਹੱਤਰ ਦਾ, ਬੇਸ਼ੱਕ ਡਿਸਟਰਬਿੰਗ ਹੁੰਦੀ ਇੱਥੇ ਤੇ ਹਰ ਇੱਕ ਨੂੰ ਆਪਦੇ ਬੱਚਿਆਂ ਦਾ, ਬਜ਼ੁਰਗਾਂ ਦਾ ਫਿਕਰ ਹੁੰਦਾ ਹੈ, ਪਰ ਇੱਥੇ ਨਾਲ ਨਾਲ ਅਸੀਂ ਆਰਮੀ ਦਾ ਵੀ ਹਮੇਸ਼ਾ ਸਹਿਯੋਗ ਦਿੰਦੇ ਹਾਂ। ਤੇ ਹੁਣ ਵੀ ਆ ਨੌਜਵਾਨ ਸਾਥੀ ਖੜੇ ਨੇ, ਇਹ ਕੋਈ ਨਹੀਂ ਪਿੰਡ 'ਚ ਗਏ, ਇੱਥੇ ਹੀ ਨੇ ਜੀ। ਤੇ ਜੇ ਲੋੜ ਪਈ ਤਾਂ ਹਮੇਸ਼ਾ ਹੀ ਸਹਿਯੋਗ ਦਿੱਤਾ ਤੇ ਅੱਗੇ ਵੀ ਕਰਾਂਗੇ ਜੀ ਫੌਜ ਦਾ ਸਹਿਯੋਗ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀ ਕੀ ਹਦਾਇਤਾਂ ਦਿੱਤੀਆਂ ਗਈਆਂ ਸੀ ਬੀਤੇ ਦਿਨਾਂ ਦੇ ਵਿੱਚ?
ਸਰ, ਮੇਨਲੀ ਉਹਨਾਂ ਵੱਲੋਂ ਬਲੈਕ ਆਊਟ ਦੀ ਸੀਗੀ ਜੀ। ਉਹਨਾਂ ਨੇ ਪਿੰਡ ਖਾਲੀ ਕਰਨ ਦਾ ਨਹੀਂ ਕਿਹਾ, ਨਾ ਹੀ ਉਹਨਾਂ ਨੇ ਕੋਈ ਕਿਹਾ ਵੀ ਸਾਨੂੰ ਡਰਨ ਦੀ ਲੋੜ ਹੈ, ਪੈਨਿਕ ਹੋਣ ਦੀ ਲੋੜ ਹੈ। ਬਲੈਕ ਆਊਟ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਨੂੰ ਮੈਸੇਜ ਜ਼ਰੂਰ ਆਉਂਦੇ ਰਹੇ, ਉਹਦੇ 'ਚ ਸਾਰੇ ਪਿੰਡ ਨੇ ਸਹਿਯੋਗ ਕੀਤਾ ਜੀ। ਲਾਈਟਾਂ ਵਗੈਰਾ ਬੰਦ ਰੱਖੀਆਂ, ਵਹੀਕਲ ਵੀ ਆਪਦੇ ਬੰਦ ਰੱਖੇ, ਸਾਰਾ ਕੁਛ।
ਉੱਥੇ ਪਿੱਛੇ ਸਾਡੇ ਪਿੰਡ ਕਬੂਤਰ ਟਾਲ।
ਹੁਣ ਕਿਹਾ ਜਾ ਰਿਹਾ ਸਮਝੌਤਾ ਹੋ ਗਿਆ ਹੈ, ਵਾਪਸ ਆ ਰਹੇ ਹੋ।
ਹਾਂਜੀ ਹਾਂਜੀ।
ਜ਼ਿੰਦਗੀ ਤੇ ਕਿਸ ਤਰ੍ਹਾਂ ਦਾ ਅਸਰ ਰਿਹਾ ਹੈ ਇਹ ਦੋ ਤਿੰਨ ਦਿਨਾਂ?
ਅਸਰ ਤਾਂ ਮਾੜਾ ਹੀ ਸੀਗਾ ਜੀ, ਹਾਲਾਤ ਜਿਹੜੇ ਤਣਾਅਪੂਰਨ ਸੀਗੇ, ਉਹਨਾਂ ਨੂੰ ਵੇਖ ਕੇ ਤੇ ਪਿੰਡ ਸਾਰੇ ਖਾਲੀ ਕੀਤੇ ਗਏ ਸੀ।
ਹੁਣ ਸਮਝੌਤੇ ਤੋਂ ਬਾਅਦ
ਹੁਣ ਜਿਹੜੇ ਹੈਗੇ ਸੀ ਜ਼ਰੂਰੀ ਲੋੜ ਦਾ ਸਮਾਨ ਪਿੱਛੇ ਵਾਪਸ ਲੈ ਕੇ ਆ ਰਿਹਾ ਪਸ਼ੂ ਪਸ਼ੂ।
ਇਸ ਦਾ ਕਿੰਨਾ ਖਰਚਾ ਆਉਣ ਜਾਣ ਦਾ ਲੱਗਿਆ?
ਆਉਣ ਜਾਣ ਨੂੰ ਕੋਈ ਆਈਡੀਆ ਨਹੀਂ ਹੈਗਾ ਜੀ।
ਕੋਈ ਆਈਡੀਆ ਨਹੀਂ। ਸਰਕਾਰਾਂ ਕੋਲੋਂ ਕੀ ਮੰਗ ਕਰਨੀ ਚਾਹੋਗੇ?
ਸਰਕਾਰਾਂ ਤੋਂ ਕੀ ਮੰਗ ਕਰੀ, ਅੱਗੇ ਸਰਕਾਰਾਂ ਨੇ ਕੀ ਦਿੱਤਾ, ਹੁਣ ਕੀ ਦੇ ਦੇਣਗੇ?
ਦੋਵੇਂ ਦੇਸ਼ਾਂ ਦੇ ਵਿੱਚ ਲੋਕਾਂ ਦੀ ਜ਼ਿੰਦਗੀ ਤੇ ਕੀ ਪ੍ਰਭਾਵ ਪੈਂਦਾ, ਉਹਨੂੰ ਕਿਵੇਂ ਵੇਖਦੇ ਹੋ?
ਹਾਲਾਤ ਠੀਕ ਆ, ਕੁਛ ਅੱਗੇ ਨਾਲੋਂ ਬਿਹਤਰ ਆ। ਮਾੜਾ ਮੋਟਾ ਸਮਾਨ ਕੱਢਿਆ ਗਿਆ, ਮਾੜਾ ਮੋਟਾ ਕੋਈ ਜਿਹੜਾ ਭਾਰੀ ਸਮਾਨ, ਬਾਕੀ ਹੈਗਾ ਸਾਰਾ ਸਾਰੇ ਪਿੰਡ 'ਚ ਬੈਠੇ ਆ, ਅਹ ਕੰਮ ਕਾਰ ਕਰੀ ਜਾਂਦੇ। ਅੱਜ ਅਸੀਂ ਪਨੀਰੀ ਬੀਜਣ ਚੱਲੇ ਆ ਜੀ, ਪਨੀਰੀ ਬੀਜ ਕੇ ਆਵਾਂਗੇ, ਜਿਹੜਾ ਅੱਗੇ ਆਉਣ ਵਾਲੇ ਟਾਈਮ 'ਚ ਲਾਉਣੀ ਹੈ ਜੀਰੀ, ਉਹਦੇ ਵਾਸਤੇ।
ਜੋ ਜੋ ਪਿਛਲੇ ਪੰਜ ਚਾਰ ਦਿਨਾਂ ਦੇ ਵਿੱਚ ਹਾਲਾਤ ਰਹੇ, ਉਹਨੂੰ ਕਿਵੇਂ ਵੇਖਦੇ ਹੋ? ਪਿੰਡ ਤੇ ਉਹਦਾ ਕੀ ਪ੍ਰਭਾਵ ਪਿਆ, ਲੋਕਾਂ ਤੇ ਕੀ ਅਸਰ ਲੱਗਿਆ?
ਲੋਕਾਂ ਤੇ ਅਸਰ ਤਾਂ ਉਹ ਤੇ ਜ- ਜਿਹੜੀਆਂ ਚੀਜ਼ਾਂ ਹੈਗੀਆਂ ਹੋ ਗਈਆਂ, ਨਿਬੜ ਗਈਆਂ। ਕਹਿਣ ਦਾ ਭਾਵ ਆ ਵੀ ਲੋਕ ਵੀ ਜਿਹੜੇ ਬਾਰਡਰ ਵਾਲੇ ਆ, ਇਹਨਾਂ ਨੂੰ ਤਾਂ ਅਸੀਂ ਸੈਨਾ ਹੀ ਕਹਿ ਸਕਦੇ ਹਾਂ ਇੱਕ, ਠੀਕ ਹੈ ਨਾ।
ਜਿਵੇਂ ਜੀ
ਇਹ ਹੌਸਲੇ ਬੁਲ- ਬੁਲੰਦ ਵਾਲੇ ਨੇ, ਪਿੰਡ ਵਾਲੇ ਪਿੰਡ 'ਚ ਰਹਿੰਦੇ ਆ। ਕੋਈ ਮਾੜਾ ਮੋਟਾ ਜਿਵੇਂ ਲੇਡੀਜ਼ ਹੋ ਜਾਂਦੀਆਂ ਪਿੱਛੇ, ਜਦੋਂ ਰਾਤ ਨੂੰ ਹੋ ਜਾਂਦੀਆਂ, ਤੇ ਕਿਉਂਕਿ ਕਵਰੇਜ ਦੇ ਵਿੱਚ ਪਿੰਡ ਆਉਂਦਾ, ਤਾਂ ਕਰਕੇ ਥੋੜ੍ਹਾ ਜਿਹਾ ਹੋਰ ਹੋਰ ਸਾਨੂੰ ਕਿਸੇ ਆਰਮੀ ਨੇ ਨਹੀਂ ਕਿਹਾ ਕੋਈ, ਸਾਨੂੰ ਕਿਸੇ ਨੇ ਕਿਸੇ ਨੇ ਕੁਛ ਨਹੀਂ ਕਿਹਾ ਵੀ ਇਹ ਕੋਈ ਪ੍ਰਸ਼ਾ- ਅਹ ਪ੍ਰਸ਼ਾਸਨ ਨੇ ਕਿਹਾ ਵੀ ਤੁਸੀਂ ਪਿੰਡ ਛੱਡ ਕੇ ਜਾਓ।
ਜਿਵੇਂ ਕਿਹਾ ਜਾ ਰਿਹਾ ceasefire ਹੋ ਗਿਆ, ਉਸ ਤੋਂ ਬਾਅਦ ਕੀ ਅਸਰ ਹੈ ਪਿੰਡਾਂ ਦੇ, ਸਰਹੱਦੀ ਪਿੰਡਾਂ ਦੀ ਜ਼ਿੰਦਗੀ ਦੇ ਲੋਕਾਂ ਦੇ?
ਦੇਖੋ, ਜ- ਜਿਹੜਾ ਹੁਣ ceasefire ਹੋਇਆ, ਉਹਦਾ ਕੁਛ ਤਾਂ ਪ੍ਰਭਾਵ ਪਊਗਾ ਨਾ।
ਕਿਸ ਤਰ੍ਹਾਂ ਦਾ ਪ੍ਰਭਾਵ ਗਿਣਦੇ ਹੋ?
ਵੀ ਐਵੇਂ ਥੋੜ੍ਹਾ ਜਿਹਾ ਡਰ ਪੈਦਾ ਹੋਇਆ, ਜਿਵੇਂ ਕੋਈ ਸਮਾਨ ਸੀਗਾ ਜ਼ਿਆਦਾ, ਡੰਗਰ ਪਸ਼ੂ ਵੀ ਪਿੱਛੇ ਕਰਤੇ, ਉਹਦੇ ਕਰਕੇ।
ceasefire ਤੋਂ ਬਾਅਦ ਲੋਕ ਜਿਹੜੇ ਤੁਸੀਂ ਕਹਿ ਰਹੇ ਹੋ ਭਾਰੀ ਸਮਾਨ ਲੈ ਗਏ, ਕੋਈ ਵਾਪਸ ਆਉਣ ਲੱਗੇ ਨੇ?
ਹਾਂਜੀ, ਇੱਕ ਦੋ ਟਰਾਲੀਆਂ ਤਾਂ ਵਾਪਸ ਵੀ ਆ ਗਈਆਂ।
ਵੀ ਜ਼ਿੰਦਗੀ ਵਾਪਸ?
ਕੁਛ ਕੁਛ, ਹਾਂ, ਕੁਛ ਕੁਛ ਵਾਪਸ ਵੀ ਆਉਣਾ ਸ਼ੁਰੂ ਹੋ ਗਏ ਆ, ਕਿਉਂਕਿ ਕੁਛ ਜਿੱਦਾਂ ਇਹਨਾਂ ਨੇ ਕੀਤਾ ਇੱਕ ਸਮਝੌਤਾ ਕੀਤਾ, ਉਹਦੇ ਵਿੱਚ ਰਾਤ ਜਿਹੜੀ ਸੀ ਉਹ ਸ਼ਾਂਤੀ ਵਾਲੀ ਸੀ। ਇਸ ਕਰਕੇ ਲੋਕਾਂ ਨੂੰ ਦਿਮਾਗ 'ਚ ਇਹ ਗੱਲ ਬਹਿ ਗਈ ਹੈ ਵੀ ਜਿਹੜਾ ਕੰਮ ਕੀਤਾ ਹੈ ਸਹੀ ਕੀਤਾ, ਫੈਸਲਾ ਜਿਵੇਂ ਹੋਇਆ ਦੋਵਾਂ ਦੇਸ਼ਾਂ ਦਾ, ਚਲੋ ਵਾਪਸ ਆਉਣਾ ਸ਼ੁਰੂ ਹੋ ਗਏ।
ਅੱਤਵਾਦ ਨੂੰ ਕਿਵੇਂ ਵੇਖਦੇ ਹੋ?
ਅੱਤਵਾਦ ਤਾਂ ਅਸੀਂ ਨਹੀਂ ਦੇਖਿਆ ਜੀ ਕਦੇ। ਅੱਤ
ਨਹੀਂ, ਅੱਤਵਾਦ ਨੂੰ ਕੀ ਸਮਝਦੇ ਹੋ ਵੀ ਕਿਸ ਕਿਸ ਤਰ੍ਹਾਂ ਦਾ ਪ੍ਰਭਾਵ ਪੈਂਦਾ ਅੱਤਵਾਦ ਦਾ?
ਨਹੀਂ, ਅੱਤਵਾਦ ਤਾਂ ਅਸੀਂ ਕਿਸੇ ਸਾਹਮਣਾ ਹੀ ਨਹੀਂ ਹੋਇਆ ਸਾਡਾ ਅੱਤਵਾਦ ਦਾ।
ਜੀ।
ਜੇ ਸਾਹਮਣਾ ਹੋਵੇ ਅੱਤਵਾਦ ਤਾਂ ਫਿਰ ਦੱਸੀ ਨਾ, ਅੱਤਵਾਦ ਤਾਂ ਇੱਥੇ ਹੈ ਨਹੀਂਗਾ।
ਜੀ।
ਅੱਤਵਾਦ ਤਾਂ ਹੁਣ ਇੱਕ ਬਸ ਸਾਡੇ ਵਾਸਤੇ ਤਾਂ ਉਹੀ ਹੈ ਚੀਜ਼ ਸਾਰੀ, ਜੋ ਉਹਨਾਂ ਦੇ ਅੱਗੋਂ ਮਿਲਟਰੀ ਹੈ ਤੇ ਉੱਧਰੋਂ ਆਪਣੇ ਸੈਨਾ ਜਿਹੜੀ ਬਹੁਤ ਵੱਡੀ ਯੋਧੇ ਬੈਠੇ ਆਪਣੇ ਯੋਧੇ।
ਜੀ। ਜੀ।
ਹਾਂਜੀ।
ਕੀ ਨਾਮ ਹੈ ਤੁਹਾਡਾ ਜੀ?
ਫੌਜਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੇ।
ਕਿਹੜੇ ਪਿੰਡ ਦੇ?
ਪੱਕਾ ਚਿਸ਼ਤੀ ਹੈ।
ਜੰਗ ਦਾ ਮਾਹੌਲ ਬਣਿਆ ਸੀ, ਉਹਨੂੰ ਕਿਵੇਂ ਵੇਖਦੇ ਹੋ, ਉਹਦਾ ਕੀ ਅਸਰ ਪੈਂਦਾ ਜ਼ਿੰਦਗੀ ਦੇ?
ਅਸਰ ਪੈਂਦਾ ਹੈ, ਜੋ ਜੰਗ ਲੱਗ ਜਾਵੇ, ਸਮਾਨ ਸਿੱਧਾ ਇੱਥੇ ਰਹਿ ਜਾਂਦਾ। ਅਗਾ ਬੰਦਾ ਕੋਈ ਸੰਭਾਲਦਾ ਨਹੀਂ, ਕਿੰਦੇ ਬੂਹੇ ਤੇ ਬੰਦਾ ਜਾ ਘੱਟ ਨਹੀਂ ਹੁੰਦੀ। ਚਾਹੇ ਕਿਸੇ ਦੀ ਕੁੱਲੀ ਕੱਖਾਂ ਦੀ ਹੈ ਤੇ ਚਾਹੇ ਕਮਰਾ ਹੈ, ਆਦੀ ਕੁੱਲੀ ਤੋਂ ਬਗੈਰ ਕਿਸੇ ਦੇ ਬੂਹੇ ਤੇ ਔਖਾ ਰਹਿਣਾ ਹੁੰਦਾ। ਦੋ ਦੇ ਕਾਰਡ ਕੱਢੇਗਾ, ਚਾਰ ਦੇ ਕੱਢੇਗਾ, ਆਖਰ ਨੂੰ ਤਾਂ ਮੂੰਹ ਵਿੰਗਾ ਹੀ ਹੋਵੇਗਾ। ਹੂੰ ਤੇ ਤੁਸੀਂ ਤਾਂ ਉੱਜੜ ਗਏ, ਨਾਲ ਸਾਨੂੰ ਵੀ ਉਜਾੜ ਦਿੱਤਾ।
ਇਸ ਤੋਂ ਪਹਿਲਾਂ ਵੀ ਅਠਾਨਵੇਂ ਵਿੱਚ ਕਾਰਗਿਲ ਵੇਲੇ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਸੀ, ਨੜਿਨਵੇਂ ਵਿੱਚ ਜਾਂ ਇਕਹੱਤਰ ਵੇਲੇ ਤੁਸੀਂ ਹੈਗੇ ਸੀ, ਉਦੋਂ ਕੀ ਹਾਲਾਤ ਸੀ?
ਹਾਂ ਹੂੰ ਉਦੋਂ ਵੀ ਹਾਲਾਤ ਮਾੜੇ ਸੀ। ਉਦੋਂ ਵੀ ਐਵੇਂ ਜੇ ਲਗੇ ਤੁਰੇ ਫਿਰਦੇ ਸੀ, ਸ਼ਾਮ ਨੂੰ ਫਾਇਰਿੰਗ ਹੋਇਆ, ਸਭ ਜਿਵੇਂ ਕੋਈ ਹੈਗੇ ਸੀ ਮਾਰ ਮੰਨੀ, ਕਿਸੇ ਮਾੜਾ ਮੋਟਾ ਕਿੰਦਾ ਦਿਲ ਵਾਲਾ ਕੋਈ ਸੰਗਲ ਕੱਢੇ ਤੇ ਲੈ ਗਿਆ, ਤੇ ਜੇ ਭੱਜ ਗਏ ਤੇ ਭੱਜ ਗਏ। ਚੱਲ ਸੰਗਲ ਤਾਂ ਕੱਢਣੀ ਸੀ ਵੀ ਘਰੇ ਹੁਣ ਕਿੱਲਿਆਂ ਤੇ ਖੜਕੇ 'ਚ ਪਸ਼ੂ ਤੜਫਣੀ ਹੈ ਤੇ ਆਏ ਵੀ ਮਰਨੇ ਨੇ, ਉੱਥੇ ਕਿਹੜਾ ਕਿਸੇ ਪੱਠਾ ਪਾਉਣਾ ਜਾਂ ਪਾਣੀ ਪਾਉਣਾ। ਤੇ ਉਹ ਸਭ ਲੋਕ ਚਲੇ ਗਏ ਸੀ, ਇੱਥੋਂ ਨਿਕਲ ਗਏ ਸੀ।
ਤੇ ਇਹ ਹੁਣ ਕਿਹਾ ਜਾ ਰਿਹਾ ਵੀ ਦੋਵਾਂ ਦੇਸ਼ਾਂ ਦਾ ਸਮਝੌਤਾ ਹੋ ਗਿਆ।
ਹੁਣ ਕੱਲ੍ਹ ਦਾ ਐਵੇਂ ਸੁਣਦੇ ਪਏ ਹਾਂ ਵੀ ਸਮਝੌਤਾ ਹੋ ਗਿਆ, ਤੇ ਹੁਣ ਦੇਸ਼ਾਂ ਨੂੰ ਪਤਾ ਵੀ ਕੀ ਹੋਣਾ ਤੇ ਕੀ ਇਹਨਾਂ ਕਰਨਾ।
ਸਮਝੌਤੇ ਨਾਲ ਕਿਸ ਤਰ੍ਹਾਂ ਦਾ ਫਰਕ ਲੱਗਦਾ ਹੈ?
ਫਰਕ ਕਰ ਲੱਗਦਾ ਵੀ ਚੱਲ ਸ਼ਾਂਤੀ ਹੋ ਗਈ, ਉਹ ਆਦੇ ਘਰੇ ਬਹਿ ਗਏ, ਟਿਕ ਗਏ, ਆਪਣੇ ਆਦੇ ਘਰੇ ਬਹਿ ਗਏ। ਹਾਂ, ਹਰ ਕੋਈ ਬਚ ਗਿਆ ਜੰਗਬਾਰੀ ਤੋਂ।
ਅੱਜ ਕੱਲ੍ਹ ਦੇ ਮੁੰਡੇ, ਅੱਜ ਕੱਲ੍ਹ ਦੇ ਫੇਸਬੁੱਕ ਤੇ ਰੌਲਾ ਪਾਇਆ ਜੰਗ ਹੋਣੀ ਚਾਹੀਦੀ ਹੈ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਵੇਖੀਏ ਤਾਂ ਜੋ ਗੱਲ ਨੂੰ ਸੋਚੀਏ ਤੇ ਅਸੀਂ ਤਾਂ ਬਰਬਾਦ ਹੋ ਹੀ ਗਏ, ਸਾਡੇ ਵਾਸਤੇ ਤਾਂ ਲੱਗ ਹੀ ਗਿਆ। ਕੋਈ ਦੋ ਦੋ ਆਨੇ ਹੈਗੇ ਸੀ, ਕੋਈ ਗਰੀਬ ਗੁਰਬੇ ਕੋਲ ਕਿਹੜਾ ਦਿਹਾੜੀ ਕਰਦਾ, ਦੱਪਾ ਕਰਦਾ, ਚੱਲ ਜਿੰਦੇ ਆਦੀ ਪੈਲੀ ਪੂਰੀ ਫਸਲ ਉਹ ਤੇ ਚੱਲ ਮਾਰ ਖਾ ਜਾਂਦਾ। ਤੇ ਜਿਹਨੇ ਹੁਣ ਦਿਹਾੜੀ ਕਰ ਤੇ ਆਪਦਾ ਢਿੱਡ ਹੀ ਔਖਾ ਪਾਲਣਾ ਹੈ, ਤੇ ਉਹਨੂੰ ਅੱਜ ਕਿਰਾਇਆ ਭਰਨਾ ਪੈ ਗਿਆ।
ਤੇ ਉਹਨੇ ਅਗਾਂਹ ਹੁਣ ਕੋਈ ਸਮਾਨ ਟੁੱਟ ਗਿਆ, ਕੋਈ ਅਗਾਂਹ ਸੱਟਣ ਲੱਗਿਆ ਤੇ ਰਹਿ ਰਹਿ ਗਿਆ, ਕੋਈ ਡਿੱਗ ਪਿਆ, ਕੋਈ ਖਰਾਬ ਹੋ ਗਿਆ, ਕੋਈ ਦੋ ਚਾਰ ਚਾਰ ਹਜ਼ਾਰ ਤਾਂ ਕਿਰਾਇਆ ਅਗਰ ਮੰਗ ਲੈਂਦੇ ਨੇ, ਕਿਉਂ ਉਹਨਾਂ ਦਾ ਸੀਜ਼ਨ ਲੱਗ ਜਾਂਦਾ ਹੈ ਸੰਦ ਵਾਲਿਆਂ ਦਾ, ਕੋਈ ਉਦੋਂ ਕੋਈ ਹੁਣ ਲਿਆਉਣ ਲੱਗਿਆ।
ਸਰਕਾਰਾਂ ਨੂੰ ਕੀ ਕਹਿਣਾ ਚਾਹੋਗੇ? ਸਰਕਾਰਾਂ ਕੋਲੋਂ ਕੀ ਮੰਗ ਕਰੋਗੇ?
ਅਸੀਂ ਹੋ ਕੀ ਸਰਕਾਰ ਮੁੜ ਆਖਣਾ ਵੀ ਅੱਜ ਕੱਲ੍ਹ ਇਹ ਸਰਕਾਰ ਆਪ ਹੀ, ਜਿਹੜੇ ਆਗੂ ਲੀਡਰ ਉਹ ਆਪ ਹੀ ਨਹੀਂ ਰੱਜੇ ਤੇ ਸਾਨੂੰ ਕਿ ਕਿਸੇ ਕੀ ਸੰਭਾਲਣਾ ਇਸ ਹਾਲਾਤ ਵਿੱਚ। ਹੂੰ ਜੋ ਕੋਈ ਆਇਆ ਵੀ ਹੈ ਪਿੱਛੋਂ ਗੌਰਮੈਂਟ, ਕੋਈ ਘੱਲਿਆ ਵੀ ਹੈ, ਉਹ ਆਗੂ ਹੀ ਸਾਰੇ ਖਾ ਜਾਂਦੇ। ਨਾ ਹੋ ਗਿਆ ਜੀ, ਬਾਰਡਰ ਬੜਾ ਸੰਭਾਲ ਲਿਆ, ਬਹੁਤ ਕੁਛ, ਭਾਵੇਂ ਸਾਡੇ ਕੋਲ ਕੋਈ ਸ਼ੈ ਵੀ ਨਾ ਆਪਣੇ।